ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਕੀਤਾ ਸਟਾਰਟ ਸ਼ਾਮ ਵੇਲੇ। ਹੋਰ ਕਿੱਦਾਂ, ਸਭ ਠੀਕ ਠਾਕ ਹੋਣਗੇ? ਕਈ ਦਿਨਾਂ ਬਾਅਦ ਅੱਜ ਫੇਰ ਬਲੌਗ ਦੀ ਸਟਾਰਟਿੰਗ ਕੀਤੀ ਹੈ। ਜਿਹੜਾ ਕੋਈ ਵੀਰ ਨਵਾਂ ਚੈਨਲ ਤੇ ਆਉਂਦਾ, ਸਬਸਕ੍ਰਾਈਬ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਕਿੱਦਾਂ ਦਾ ਲੱਗਦਾ ਬਲੌਗ? ਜੇ ਕੋਈ ਚੰਗੀ ਚੀਜ਼ ਲੱਗਦੀ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਨੂੰ ਆਹ ਚੀਜ਼ ਚੰਗੀ ਲੱਗਦੀ ਆ। ਹੁਣ ਅੱਜ ਸ਼ਾਮ ਵੇਲੇ 4 ਵਜੇ ਆ, ਹੁਣ ਕੀਤਾ ਬਲੌਗ ਸਟਾਰਟ। ਕਈ ਦਿਨ ਹੋ ਗਏ ਸੀ ਪਾਇਆ ਨਹੀਂ ਗਾ, ਹੁਣ ਅੱਜ ਪਾ ਕੇ ਪਾਵਾਂਗੇ ਬਲੌਗ। ਕਈ ਦਿਨ ਬਿਜੀ ਸੀ ਘਰੇ। ਹੋਰ ਠੀਕ ਠਾਕ? ਟਰੈਕਟਰ ਵੀ ਕਰਤਾ ਓਕੇ, ਮੋਬਲ ਫਿਲਟਰ ਪੈਂਦਾ ਹੁੰਦਾ ਇਹਦੇ ਟਾਪੇ ਦੇ ਵਿੱਚ, ਉਹ ਪਾਇਆ। ਆ ਸਰਦਾਰ ਸਾਹਿਬ ਨੇ ਅੱਜ ਬੁਲਟ ਖੋਲ ਛੱਡਿਆ। 2 ਦਿਨ ਹੋ ਗਏ ਤੈਨੂੰ ਸਰਦਾਰਾ।
ਹੋਰ।
ਤੂੰ ਕੀ ਕਹਿਣਾ ਚਾਹੇਗਾ ਵੀ ਬੁਲਟ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਬੁਲਟ ਜੇ ਸ਼ੌਂਕ ਹੈ ਤੇ ਲਓ।
ਹਾਂ।
ਪਰ ਇਹਨਾਂ ਦੇ ਵਿੱਚ ਇੱਕ ਕਮੀ ਆ ਬਾਹਲੀ ਵੱਡੀ। ਇੱਕ ਤੇ ਇਹਨਾਂ ਨੇ ਆ ਸੁਰਾਖ ਦਿੱਤਾ ਵਾ।
ਕਿਹੜਾ ਸੁਰਾਖ?
ਆ ਜਦੋਂ ਮੋਟਰਸਾਈਕਲ ਧੋਈਦਾ ਆ, ਆ ਇਹਦੇ ਤੇ ਦੋਵੇਂ ਨਟ ਲੱਗ ਗਏ। ਆਹ ਸੁਰਾਖ ਦਿੱਤਾ, ਜਦੋਂ ਮੋਟਰਸਾਈਕਲ ਧੋਈਦਾ ਵਾ, ਆਹ ਚੀਜ਼ ਆ ਨੀਵੀਂ, ਇਹਦੇ ਚੋਂ ਸਿੱਧਾ ਪਾਣੀ ਅੰਦਰ ਜਾਂਦਾ ਆ। ਮੈਨੂੰ ਕਿੰਨਾ ਚਿਰ ਹੋ
ਪਰ ਇਹ ਆ ਗੱਲ, ਇਹ ਇਸ ਤਰ੍ਹਾਂ ਸਰਦਾਰ ਸਾਹਿਬ, ਇੱਕ ਹੋਰ ਵੀ ਗੱਲ ਹੈ, ਜੇ ਬੁਲਟ ਆਪਾਂ ਲਿਆ ਨਾ, ਇਹਨੂੰ ਚਲਾਉਣਾ ਵੀ ਚਾਹੀਦਾ।
ਹੂੰ ਚਲਾਉਣਾ ਤੇ ਚਾਹੀਦਾ ਵਾ,
ਚਲਾਉਣਾ ਤਾਂ ਚਾਹੀਦਾ ਵੀ ਇੱਕ ਤੇ ਇਹਨਾਂ ਦੀ ਖੜਿਆਂ ਦੀ
ਚਲਾਇਆ ਜਿਹੜਾ ਪਾਣੀ ਪੈ ਗਿਆ ਉਹ ਤੇ ਨਿਕਲਣਾ ਨਹੀਂ, ਜਿਹੜੀ ਆਵਾਜ਼ ਮਿਸਿੰਗ ਮਾਰਦਾ ਉਹਦੀ ਮਾਰਨੀ ਮਾਰਨੀ।
ਮਾਰਨੀ ਤੇ ਮਾਰਨੀ, ਉਹਦੇ ਫਿਰ ਪਾਣੀ ਤੇ ਪੈਟਰੋਲ 'ਚ ਵੀ ਪਾਣੀ ਤੇ ਪੈਟਰੋਲ 'ਚ ਵੀ ਆਉਣ ਦਿਆ ਨਾ।
ਪਾਣੀ ਇਹਨਾਂ ਨੇ ਜਿਹੜਾ ਢੱਕਣ ਸੀ ਨਾ, ਜਿਹੜੇ 9-10 ਮਾਡਲ ਸੀ ਨਾ ਪਹਿਲੇ, ਮੈਨੂੰ ਨਹੀਂ ਜ਼ਿਆਦਾ ਧਿਆਨ, ਉਹਨਾਂ ਦੇ ਢੱਕਣ ਸੀ ਟਰੈਕਟਰ ਵਾਂਗੂ ਗੋਲ, ਆਹ ਚੀਜ਼ ਸੀ ਐ ਪੱਧਰੀ ਦੇ ਉੱਤੇ ਲੱਗਦਾ ਸੀ ਢੱਕਣ।
ਗੋਲ। ਹੂੰ ਹੂੰ ਹੂੰ
ਉਹ ਢੱਕਣ ਸਾਰਿਆਂ ਨਾਲੋਂ ਵਧੀਆ ਸੀ। ਇਹਦੇ 'ਚ ਇੱਕ ਤੇ ਆ ਮੋਰੀ ਦੇ ਇਹਦੀ, ਇੱਕ ਇੱਥੇ ਵੈਸੇ ਖੱਡਾ, ਤੇ ਜੇ ਉਤਲੀ ਰਬੜ ਖਰਾਬ ਹੋਵੇ ਜਿਹੜੀ ਇੱਥੇ ਲੱਗਦੀ ਆ, ਤੇ ਉਹਦੇ ਥਾਈਂ ਵੀ ਪਾਣੀ ਜਾਂਦਾ ਹੈ।
ਹੂੰ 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 ਸਹੀ ਗੱਲ।
ਇਹ ਸਾਰਿਆਂ ਨਾਲੋਂ ਵੱਡੀ ਕਮੀ ਦਿੱਤੀ ਇਹਨਾਂ ਨੇ। ਤੇ ਇਹਦਾ ਬੰਦਾ ਕੋਈ ਇਲਾਜ ਵੀ ਨਹੀਂ ਕਰਦਾ।
ਗੱਲ ਇਹ ਆ ਵੀ ਏਜੰਸੀ ਪੈਸੇ ਜ਼ਿਆਦਾ ਲੈਂਦੀ ਆ, ਪਰ ਸੇਫਟੀ ਨਹੀਂ ਦੇ ਰਹੀ।
ਹਾਂ, ਸੇਫਟੀ ਨਹੀਂ ਹੈਗੀ।
ਹੁਣ ਵਾਲੇ ਦੇ
ਕਿੰਨੇ ਮਹਿੰਗਾ ਮੋਟਰਸਾਈਕਲ ਲਿਆ ਤੇ ਢੱਕਣ ਖੋਣੋਂ ਕਿੱਡੀ ਡੰਡ ਲਾਈ ਟਾਈਮ।
ਗੱਲ ਤੇ ਐਵੇਂ ਹੀ ਆ। ਆਹ ਹੁਣ 2 ਦਿਨ ਹੋ ਗਏ ਲਾ ਲਓ ਸਾਹਿਬ ਵੀ ਅਸੀਂ ਖੋਲ ਕੇ ਬੈਠੇ ਆ ਇਹਨੂੰ, ਅਜੇ ਤੱਕ ਪਤਾ ਨਹੀਂ ਵੀ ਇਹ ਹਟੂਗਾ ਮਿਸਿੰਗ ਮਾਰਨੋਂ ਕਿ ਮਿਸਤਰੀ ਕੋਲ ਜਾਣਾ ਪਊਗਾ। ਹੈਂ,
ਆਪਦਾ ਤੇ ਅਸੀਂ ਪੂਰਾ ਜ਼ੋਰ ਲਾ ਤਾ।
ਹਾਂ, ਪਰ ਗੱਲ ਇਹ ਹੈ ਵੀ ਹੁਣ ਵੇਖੋ ਕੀ ਮਸਲਾ ਹੱਲ ਹੁੰਦਾ। ਅੱਜ ਦੂਜਾ ਦਿਨ ਹੋ ਗਿਆ ਮੈਨੂੰ ਲੱਗਦਾ ਸਾਫ਼ ਕਰਦੇ ਨੂੰ ਤੈਨੂੰ।
ਦੂਜਾ ਦਿਨ ਹੋ ਗਿਆ।
ਇੱਕ ਆਹ ਬੜੀ ਚੀਜ਼ ਇਹਨਾਂ ਨੇ ਗਲਤ ਦਿੱਤੀ ਕੰਪਨੀ ਵਾਲਿਆਂ ਨੇ। ਇੱਕ ਤੇ ਰੇਸ ਦਿੱਤੀ ਆ ਜਿਹੜੀ ਕਾਰਬੋਰੇਟਰ ਦੇ ਕੋਲੇ, ਇੱਕ ਜਿਹੜੀ ਆਹ ਰੇਸ ਦਿੱਤੀ ਹੈ ਜਦੋਂ ਆਪਾਂ ਖਿੱਚਦੇ ਹਾਂ, ਆਹ ਵੇਖੋ, ਇਹ ਪਤਾ ਨਹੀਂ ਕਿਹੜੇ ਤਰੀਕੇ ਦਿੱਤੀ ਹੋਈ ਇਹਨਾਂ ਨੇ।
ਖਿੱਚਦੇ ਆ ਇੱਥੋਂ, ਇਹ ਦੋ ਹੁੰਦੀਆਂ ਤਾਰਾਂ ਇੱਥੋਂ।
ਹਾਂ ਹਾਂ
ਇੱਥੋਂ ਤਾਰ ਸਿੰਗਲ ਆਉਂਦੀ ਆ, ਜਦੋਂ ਇਹਨੂੰ ਮਰੋੜੀ ਦਾ ਪਹਿਲੋਂ ਤੇ ਆਹ ਕੰਮ ਕਰਦੀ ਆ ਆਹ, ਤੇ ਆਹ ਕੰਮ ਕਰਨ ਤੋਂ ਬਾਅਦ ਆਹ ਉਤਲਾ ਕੰਮ ਕਰਦੀ ਆ ਆਹ ਜਿਹੜੀ।
ਹਾਂ ਹਾਂ, ਆਹ ਕੰਮ ਕਰ ਗਈ, ਆਹ ਕੰਮ ਕਰ ਗਈ, ਬਾਅਦ ਚ ਆਹ ਕਰਨ ਲੱਗ ਪੈਂਦੇ। ਆਹ ਪਤਾ ਨਹੀਂ ਪੁਰਜਾ ਕੀ ਦੇ ਰੱਖਿਆ ਇਹਨਾਂ ਨੇ, ਸਾਨੂੰ ਸਮਝ ਨਹੀਂ ਆਉਂਦੀ।
ਇੱਥੋਂ ਦੋ ਕੀਤੀਆਂ ਤਾਰਾਂ।
ਆਹ ਪੁਰਜੇ ਤਾਂ ਦੋ ਕਰਤੀਆਂ ਇਹਨਾਂ ਨੇ, ਪਤਾ ਨਹੀਂ ਇਹ ਕੀ ਚੱਕਰ ਪਾਇਆ ਈ।
ਨਾ, ਢੱਕਣ ਵਾਲਾ ਕੰਮ ਤੇ ਬਹੁਤ ਗਲਤ ਆ ਇਹਨਾਂ ਦਾ। ਜਿਹੜੇ ਪਹਿਲੇ ਮਾਡਲ ਆਉਂਦੇ ਹੁੰਦੇ ਸੀ 9-10 ਵਾਲੇ, ਉਹ ਸਹੀ ਸੀ ਢੱਕਣ ਉਹਨਾਂ ਦੇ, ਜਿਹੜੇ ਬਾਹਰ ਸੀ।
ਯਾਰ, ਉਹ ਬੁਲਟ ਵੀ ਚੰਗੇ ਸੀਗੇ।
ਹਾਂ।
ਜਦੋਂ ਦੇ ਆਹ ਬੁਲਟ ਆਏ, ਉਦੋਂ ਦੇ ਐ ਨਾ ਖਤਮ ਜਿਹਾ ਹੋ ਗਿਆ ਕਹਾਣੀ ਜੀ। ਹੁਣ ਤੇ ਬਾਹਲੇ ਖਤਮ ਜੇ ਕਰਤੇ ਬੁਲਟ ਉਹਨਾਂ ਨੇ।
ਹੋਰ।
ਬਹੁਤ ਜ਼ਿਆਦਾ ਖਤਮ ਬੁਲਟ ਜੇ ਕਰਤੇ ਐ ਕੁੜੀ, ਪੈਸੇ ਜ਼ਿਆਦੇ ਕਰਤੇ ਐ ਤੇ ਐਂ ਜਮਾਂ ਕੁਤਰੀਆਂ ਜਿਹੀਆਂ ਬਣਾਤੀਆਂ, ਨਾ ਸਵਾਦ ਬੁਲਟਾਂ ਦਾ ਨਾ ਕੁਛ। ਆਹ ਫਿਰ ਵੀ ਠੀਕ ਹੈ ਜਿਹੜੇ ਆਹ ਬੁਲਟ ਹੈ ਨਾ, ਇਹ ਠੀਕ ਆ।
ਇੱਕ ਇਹਨਾਂ ਨੂੰ ਬੁਲਟ ਦੇ ਸਟੈਂਡਰਡ ਦੇ ਅਗਲੀ ਡਿਸਕ ਨਹੀਂ ਦੇਣੀ ਚਾਹੀਦੀ।
ਹਾਂ।
ਬੁਲਟ ਨੂੰ ਡਿਸਕ ਚਾਹੀਦੀ ਨਹੀਂ।
ਚਲਦੀ ਇਹ ਨਹੀਂ ਚਾਹੀਦੀ, ਸਹੀ ਗੱਲ ਹੈ।
ਇਹਦੀ ਬਣਾਵਟ ਹੀ ਨਹੀਂ ਹੈਗੀ ਗੀ ਡਿਸਕ ਵਾਲੀ ਬੁਲਟ ਦੀ।
ਉਹ ਤੇ ਯਾਰ ਪੈਸੇ, ਗੱਲ ਇਹ ਆ ਵੀ
ਹੁੰਦੀ ਆ ਸਪੋਰਟਸ ਬਾਈਕ ਦੇ।
ਹਾਂ, ਵੀ ਉਹ ਤੇਜ਼ ਹੈ, ਛੇਤੀ ਰੁਕ ਜਾਣ।
ਹਾਂ, ਇਹਨਾਂ ਦਾ ਲਾਰਾ ਇਸ ਤਰੀਕੇ ਦਾ, ਇਹਨੂੰ ਡਿਸਕ ਮਾਰੇ ਜ਼ਿਆਦਾ ਤਿਲਕਦਾ ਅੱਗੋਂ।
ਉਹ ਥੋੜ੍ਹੇ ਜਿਹੇ ਬੁਲਟ ਵੀ ਛੋਟੇ ਆ, ਲੰਬਾਈ ਜਿਹੀ ਚ ਜ਼ਿਆਦੇ ਕਰਤੇ। ਲੰਬੇ ਜਿਹੇ ਕਰਤੇ ਬੁਲਟ। ਜੇ ਬੁਲਟ ਤੇ ਇੰਨੇ ਰੁਪਈਏ 2-2.5 ਲੱਖ ਲਾਉਣਾ, ਇਹਦੇ ਨਾਲ ਤੇ ਨਾ, ਇਹਦੇ ਨਾਲੋਂ ਲੱਖ ਰੁਪਈਆ ਹੋਰ ਪਾ ਕੇ ਬੰਦਾ ਗੱਡੀ ਲੈ ਲੇ, ਉਹ ਚੰਗੀ ਹੈ।
ਉਹ ਚੰਗੀ ਹੈ।
2-2.5 ਲੱਖ ਦਾ ਬੁਲਟ ਹੋ ਗਿਆ।
ਹਿਸਾਬ ਕੀ ਜਾਂਦਾ ਵੀ ਪੈਪ ਲੈ ਹੋ ਜਾਊਗਾ।
ਮੈਂ ਜਿਹੜੀ ਗੱਲ ਤੈਨੂੰ ਕਹੀ, ਉਹ ਪੈਪ ਦਾ ਹੀ ਰੌਲਾ ਦੀਪ, ਹੋਰ ਕੋਈ ਰੌਲਾ ਨਹੀਂ ਇਹਨੂੰ। ਬਸ ਸਿਰਫ ਆਹ ਚੀਜ਼ ਦੀ ਨਾ, ਆਹ ਚੀਜ਼ ਦੇ ਤੋਂ ਸਾਹ ਜ਼ਿਆਦਾ ਮਿਲਦਾ ਹੋਸ ਪੈਪ ਚੋਂ, ਤਾਂ ਮਿਸਿੰਗ ਮਾਰਦਾ। ਤੂੰ ਹੋਸ ਪੈਪ ਲਿਆ ਕੇ ਪਾ ਦੇ ਤੇ ਮਿਸਿੰਗ ਘਟਾ ਜੂਗਾ ਉਸੇ ਟਾਈਮ।
ਘਟਾ ਨਹੀਂ ਜਾਊਗਾ ਜਦ ਬੰਦ ਹੀ ਕਰੇ।
ਸਭ ਕੁਝ ਹੀ ਬੰਦ ਹੋ ਜਾਣਾ ਜਦੋਂ ਹੋਸ ਪੈਪ ਦੀ ਸਾਹ ਵਾਲੀ ਉਹ ਜ਼ਿਆਦਾ ਨਾ ਮਿਲਿਆ, ਉਹਨੇ ਆਪੇ ਕਰ ਦੇਣਾ ਕੰਮ। ਰੌਲਾ ਇਹਨੂੰ ਹੋਸ ਪੈਪ ਦਾ ਹੀ, ਇਸੇ ਦਾ ਆਈਡੀਆ ਆਹ ਚੀਜ਼ ਦਾ। ਮੋਟਰ ਤੇ ਆਏ ਰਾਤ ਨੂੰ ਨੱਕਾ ਬੰਨ੍ਹਣ।
ਵਿਊ ਬੜਾ ਸੋਹਣਾ, ਮਾੜੀ ਮਾੜੀ ਕਿਣਮਿਣ ਕਿਣਮਿਣ ਹੋਣ ਡਈ ਮੀਂਹ ਦੀ। ਅੱਜ ਚੱਲੇ ਆਂ ਜੀ ਨਾਨਕੇ ਪਿੰਡ, ਮਾਮਾ ਜੀ ਦਾ ਲੜਕੇ ਨੂੰ ਛੱਡਣ ਤੇ ਨਾਨੇ ਨੂੰ ਛੱਡਣ। ਗੱਡੀ ਰੈਡੀ ਆ ਆਪਣੀ, ਆਹ ਵੇਖੋ। ਚੱਲੀਏ?
ਚਲੋ ਜੀ।
ਜਾਣ ਨੂੰ ਜੀ ਕਰਦਾ?
ਹਾਂਜੀ, ਪਿੰਡ ਤੇ ਜਾਣਾ ਹੀ ਆ।
ਹੈਂ?
ਜਾਣ ਨੂੰ, ਜਾਣਾ ਕਿਉਂ ਨਹੀਂ?
ਜਾਣਾ ਹੈਗਾ?
ਹਾਂਜੀ।
ਫੇਰ ਠੀਕ ਹੈ। ਮੈਂ ਕਿਹਾ ਜਾਣ ਨੂੰ ਨਾ ਜੀ ਕਰਦਾ ਹੋਵੇ ਤੇ। ਚੱਲੇ ਆਂ ਵੀ ਛੱਡਣ। ਆ ਵੇਖੋ ਜੀ, ਪਹੁੰਚ ਗਏ ਸਰਦਾਰ ਸਾਹਿਬ ਦੇ ਘਰੇ, ਮਾਮਾ ਜੀ ਦੇ ਘਰ। ਵੇਖ ਤੋਰ ਵੇਖ ਇਹਦੀ ਸਮਾਨ ਚੁੱਕੇ ਦਾ। ਓ ਵਾਓ, ਦੇਸੀ ਮੁਰਗੇ ਮੁਰਗੀਆਂ। ਟੈਂ ਟੈਂ ਟੈਂ। ਕੁਕੜੂ ਕੁੜੂ ਬਾਂਗ ਦੇ। ਕੁਕੜੂ ਕੁੜੂ। ਦੇਸੀ ਜੁਗਾੜ। ਦੇਸੀ ਅੰਡਾ, ਦੇਸੀ ਅੰਡਾ। ਟੀ ਟੀ। ਛੋਟੇ ਛੋਟੇ ਵੀ ਰੱਖੇ ਇੱਥੇ, ਚਿਰੜ ਭੁੰਡੀ, ਛੋਟੇ ਛੋਟੇ ਬੱਚੇ। ਕਿੱਥੇ ਗਏ ਓਏ? ਹੈਂ ਓਏ, ਕਿੱਧਰ ਗਏ ਚੂਚੇ?
ਓਏ, ਉਹ ਪੱਠੇ ਖਾਣ ਲੱਗ ਗਏ। ਪਰ ਅੰਦਰ।
ਉਧਰ, ਉਧਰ।
ਓ ਵਾਹ ਜੀ ਵਾਹ। ਓ ਵੇਖ, ਵੇਖ, ਵੇਖ। ਵਾਹ ਜੀ ਵਾਹ। ਓ ਲੈ। ਰੰਗ ਬੜਾ ਕੀਤਾ ਵਧੀਆ ਨਾ ਇਹਨਾਂ ਨੇ ਬਾਪੂ।
ਹੈਂ?
ਰੰਗ ਬੜਾ ਵਧੀਆ ਕੀਤਾ ਇਹਨਾਂ ਨੇ।
ਹਾਂ।
ਇਹਨਾਂ ਨੂੰ ਪਤਾ ਹੈ ਇੱਥੇ ਪੱਠੇ ਆ।
ਹਾਂ, ਆਉਂਦੇ ਇੱਥੇ। ਚੱਲ ਫਿਰ ਆਪਾਂ ਚੱਲੀਏ।
ਹੈਂ?
ਚੱਲ ਫਿਰ ਚੱਲੀਏ।
ਚੱਲੀਏ? ਹੈਂ?
ਬਾਕੀ ਮੈਂ ਕਾਗਜ਼ ਮੋੜ ਲਊਂਗਾ ਪੱਕਾ।
ਚੱਲ ਵੇਖ ਲਈਂ, ਕਰ ਲੈ।
ਹੈਂ?
ਦੱਸ, ਚਾਹੀਦਾ ਮੀਂਹ? ਵਧੀਆ। ਚਾਹੀਦਾ ਮੀਂਹ?
ਮੀਂਹ ਤਾਂ ਆ ਜੇ ਯਾਰ, ਮੀਂਹ ਕਿੱਥੇ ਦਾ ਯਾਰ ਰੋਜ਼।
ਸਾਡੇ ਤਸੱਲੀ ਕਰਾ ਤੀ ਬਾਪੂ, ਆਪਣੇ 16 ਟਰਾਲੀਆਂ ਪੈ ਗਈਆਂ ਮਿੱਟੀ ਦੀਆਂ ਨਾ ਕੱਲ੍ਹ।
ਹਾਂ, 16, 17 ਟਰਾਲੀਆਂ।
ਮੈਂ ਬਣਾ ਤਾ ਕੁੜੀ, ਵੇਖਿਆ ਹੈ ਕਿ ਵੀਡੀਓ 'ਚ?
ਵਲੌਗ ਪਾਇਆ?
ਚਾਹੀਦਾ ਕੋਈ ਮੀਂਹ ਹੋਰ?
ਹਾਂ।
ਕਿਵੇਂ ਝੋਨਾ ਝਾਨਾ?
ਝੋਨਾ ਵਧੀਆ।
ਸੁੱਕ ਗਿਆ ਪਾਣੀ ਪੂਣੀ? ਉਹਨਾਂ ਦਾ ਸੁੱਕ ਗਿਆ।
ਹੋਰ ਫਿਰ?
ਹੋਰ ਤੇ
ਚੱਲੀਏ ਹੁਣ, ਪੰਜ ਚਾਰ ਦਿਨ ਤੂੰ ਚੱਲ।
ਪਰਲਾ ਸਾਈਡ ਨਾਲ ਪਾਣੀ।
ਮੈਂ ਅੱਜ ਗਿਆ ਸੀ, ਮਿੱਟੀ ਸੁੱਟਦੇ ਰਹੇ ਨਾ ਆਪਾਂ ਟਰੈਕਟਰ ਦੇ ਉੱਤੇ, ਉਹਦਾ ਨਾ ਲਿਫਟ ਦਾ ਫਿਲਟਰ ਚੋਕ ਹੋ ਗਿਆ ਸੀ। ਮੈਂ ਕਿਹਾ ਚੱਲ ਭੱਜ ਕੇ ਲੈ ਹੀ ਆਈਏ, ਉਹ ਬਾਹਲਾ ਖਰਾਬ ਜਿਹਾ ਕਰਨ ਲੱਗ ਪਿਆ ਸੀ। ਮੈਂ ਕਿਹਾ ਚੱਲ ਭੱਜ ਕੇ ਲੈ ਆਈਏ। ਉੱਥੋਂ ਜਾ ਕੇ ਤੇ ਮੋਬਿਲ ਫਿਲਟਰ ਲਿਆਂਦਾ। ਮੋਬਿਲ ਫਿਲਟਰ ਆਉਂਦਾ ਮਿਸਤਰੀ ਪਾਉਣ ਵਾਸਤੇ, ਮੈਂ ਉਹਨੂੰ ਆਖਿਆ ਸੀ ਆ ਜੀਂ, ਪਾ ਦੀਂ ਆ ਕੇ। ਤੇ ਨਾਲੇ ਮਾਤਾ ਹੋਣੀ ਗਏ ਸੀਗੇ ਬਠਿੰਡੇ, ਮੈਂ ਕਿਹਾ ਚਲੋ ਨਾਲੇ ਉਹਨਾਂ ਨੂੰ ਛੱਡ ਆਏ ਆਂ, ਨਾਲੇ ਆਪਦਾ ਕੰਮ ਕਰ ਆਏ ਆਂ। ਇਹ ਵੀ ਵਿਚਾਰੀ ਰਾਣੀ ਸੁੰਦਰਾ ਵੀ ਧੋਣ ਵਾਲੀ ਹੋਈ ਸੀ, ਚਿੱਕੜ ਬਹੁਤ, ਮੀਂਹ ਮੂੰਹ ਜਿਹਾ ਹੁਣ ਰੁਕਿਆ ਆ। ਮਾਲਕ ਨੇ ਵਧੀਆ ਦਿਨ ਜੇ ਲਾ ਤੇ ਆ, ਤੇ ਮੈਂ ਕਹਿੰਦਾ ਵੀ ਇਹੋ ਜਿਹੇ ਲਾਈ ਰੱਖੇ ਤੇ ਵਧੀਆ ਹੈ, ਪਾਣੀ ਪੂਣੀ ਜਿਹਾ ਸੁੱਕ ਜੂ ਇੱਕ ਵਾਰੀ। ਜੋ ਮੀਂਹ ਪੈਂਦੇ ਰਹੇ, 20-25 ਦਿਨ ਹੀ ਹੋ ਗਏ ਆ, ਬੁਰਾ ਹਾਲ ਹੋਇਆ ਪਿਆ ਪਾਣੀਆਂ ਨਾਲ ਲੱਗ ਲੱਗ ਕੇ ਨਾ, ਥੱਲੋਂ ਪਰਾਲੀ ਜਿਹੀ ਖਰਾਬ ਹੋਈ ਜਾਂਦੀ ਆ। ਝੋਨਾ ਵੀ ਗੋਭ ਤੇ ਆ ਗਿਆ, ਤਾਂ ਕਰਕੇ ਵੀ ਇਹ ਪਾਣੀ ਸੁੱਕ ਜੇ ਇੱਕ ਵਾਰੀ ਤੇ ਵਧੀਆ ਗੱਲ ਆ। ਜਦੋਂ ਆਉਂਦਾ ਮਿਸਤਰੀ ਫੇਰ ਪਾਉਣੇ ਮੋਬਿਲ ਫਿਲਟਰ। ਇਹਦਾ ਲਿਫਟ ਪੰਪ ਵਾਲਾ ਫਿਲਟਰ ਨਹੀਂ ਹੁੰਦਾ ਸੀ ਜਿਹੜਾ, ਉਹ ਪਵਾਇਆ ਆ ਜਿਹੜਾ। ਇਹ ਜਮਾਂ ਹੀ ਚੋਕ ਹੋ ਗਿਆ ਸੀ, ਬਦਲਾ ਕੇ ਨਹੀਂ ਵੇਖਿਆ ਵਾਹਵਾ ਚਿਰ। ਆਹ ਵੇਖੋ, ਆਹ ਬਦਲਾਇਆ ਕੱਲ੍ਹ, ਮਿਸਤਰੀ ਘਰੇ ਵਿਚਾਰਾ ਆ ਕੇ ਕਰ ਗਿਆ। ਬਦਲਾਉਣਾ ਕੀ, ਵਾਹਵਾ ਚਿਰ ਹੋ ਗਿਆ ਬਦਲਿਆ ਹੀ ਨਹੀਂ ਸੀ। ਇਹਦੇ ਵਿੱਚ ਉਹ ਲਿਫਟ ਚੱਕਦੇ ਰਹੇ ਨਾ ਟਰਾਲੀ ਦੀ ਵਾਰ ਵਾਰ, ਵਾਰ ਵਾਰ, ਵਾਰ ਵਾਰ, ਤਾਂ ਕਰਕੇ ਉਹ ਬਦਲਣ ਵਾਲਾ ਸੀ, ਚੋਕ ਹੋ ਗਿਆ। ਜਿਹੜੀ ਆਹ ਪੈਪ ਪਤਲੀ ਚੀਕਾਂ ਜਿਹੀਆਂ ਮਾਰੀ ਜਾਂਦੀ ਸੀ, ਚਾਂ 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 ਕਰੀ ਜਾਂਦੀ। ਹੁਣ ਓਕੇ ਕਰਤਾ। ਮੀਂਹ ਮੂੰਹ ਵੀ ਬੰਦ ਹੋਏ ਆ ਹੁਣ। ਆਹ ਖੜ੍ਹੀ ਆਪਣੀ ਰਾਣੀ ਸੁੰਦਰਾ 60-60। ਲਓ ਜੀ, ਡੈਕ ਡੁੱਕ ਢਕਿਆ, ਮੀਂਹ ਨਾ ਆਵੇ। ਬੱਦਲਵਾਈ ਤਾਂ ਬਹੁਤ ਹੋਈ ਖਲੋਤੀ ਆ ਤੇ ਪਤਾ ਕੋਈ ਨਹੀਂ ਕਦੋਂ ਆ ਜੇ। ਮੌਸਮ ਤੇ ਠੀਕ ਹੈ, 2-3 ਦਿਨ ਹੋ ਗਏ ਧੁੱਪ ਲੱਗਦੀ ਨੂੰ। ਆਹ ਵੇਖੋ, ਮੌਸਮ ਮੌਸਮ ਆ, ਐਂ ਓਕੇ ਹੋਇਆ ਪਿਆ ਕੰਮ। ਵੇਖੋ, ਵੇਖੋ, ਝੋਨੇ ਵੀ ਠੀਕ ਹੁਣ ਗੋਭ ਤੇ ਆਈ ਜਾਂਦੇ ਆ। ਇਹ ਆ ਵੀ ਹੋਰ ਆਹ ਮਹੀਨਾ ਟੱਪ ਕੇ ਤੇ ਨਿਸਰਨ ਲੱਗ ਪੈਣੇ ਹੁਣ। ਆਹ ਵੇਖੋ। ਗੋਭ ਤੇ ਨਾਲੀ ਚੜ੍ਹ ਗਈ। ਵਧੀਆ ਧੁੱਪ ਧਾਪ ਲੱਗਣ ਲੱਗ ਪਈ, ਓਕੇ ਹੋ ਗਿਆ ਕੰਮ। ਬੱਦਲਵਾਈ ਤੇ ਹੈਗੀ ਆ ਅਜੇ, ਅਜੇ ਪਤਾ ਕੋਈ ਨਹੀਂ ਇਹਦਾ ਮੌਸਮ ਦਾ ਕੀ ਬਣੇ। ਪੰਜਾਬ ਦੇ ਵਿੱਚ ਤੇ ਅਜੇ ਨਹੀਂ ਬੰਦ ਹੋਇਆ ਪਾਣੀ। ਪੰਜਾਬ ਦੇ ਵਿੱਚ ਅਜੇ ਵੀ ਕਹਿੰਦੇ ਆ ਪਾਣੀ ਬਹੁਤ ਜ਼ਿਆਦਾ, ਪਤਾ ਨਹੀਂ ਆਈ ਕਿੱਥੋਂ ਜਾਂਦਾ ਪਾਣੀ। ਪਰ ਸਰਕਾਰਾਂ ਇਹ ਆ ਵੀ ਸਾਰੀਆਂ ਮਾਰਨ ਨੂੰ ਫਿਰਦੀਆਂ ਪੰਜਾਬ ਨੂੰ, ਪਰ ਪੰਜਾਬ ਦਬਦਾ ਨਹੀਂ। ਐਂ ਓਕੇ ਹੋਇਆ ਪਿਆ ਕੰਮ। ਲੰਗਰ ਲਾ ਤੇ ਲੋਕਾਂ ਨੇ, ਕਈਆਂ ਨੇ ਟਰੈਕਟਰ।
ਸਰਕਾਰਾਂ ਦਾ ਕਸੂਰ ਹੀ ਸਮਝ ਲਓ ਜੇ ਪੰਜਾਬ ਨੂੰ ਡੁਬਾਉਣ ਦੇ ਚੱਕਰ 'ਚ ਫਿਰਦੇ ਆ, ਪਰ ਪੰਜਾਬ ਦੱਬਦਾ ਨਹੀਂ। ਬੜੀ ਦੁਨੀਆ ਦੂਰ ਦੂਰ ਤੱਕ ਆਈ ਜਾਂਦੇ ਆ ਸੇਵਾ ਲੈ ਕੇ।